ਵਧੀਆ ਪਲੇਅਰ ਬਣ ਕੇ ਜੀ ਮੈਂ ਇੱਕ ਆਪਦੇ ਮੰਮੀ ਡੈਡੀ ਦਾ ਨਾਂ ਰੌਸ਼ਨ ਕਰਨਾ ਜੀ, ਤੇ ਮੈਂ ਕੁਛ ਆਪਦੀ ਲਾਈਫ 'ਚ ਐਵੇਂ ਦਾ ਅਲੱਗ, ਮੈਨੂੰ ਆਪਦੇ ਘਰ ਦੇ ਹਾਲਾਤਾਂ ਦਾ ਪਤਾ ਜੀ, ਤਾਂ ਕਰਕੇ ਮੈਨੂੰ ਜ਼ਿਆਦਾ ਐ ਵੀ ਨਹੀਂ ਹੈਗਾ ਜੀ।
ਠੀਕ ਹੈ ਜੀ।
ਮੈਂ ਖੇਡਣਾ ਜ਼ਰੂਰ ਹੈ ਜੀ, ਮੈਂ ਅੱਗੇ ਗੇਮ ਵੀ ਕੰਟੀਨਿਊ ਰੱਖਣਾ ਚਾਹੁੰਦੀ ਹਾਂ ਜੀ, ਵੀ ਜੇ ਮੈਨੂੰ ਪਹਿਲਾਂ ਜੋਬ ਮਿਲ ਜਾਂਦੀ। ਕੁੜੀ ਆਪਦੇ ਘਰਦਿਆਂ ਦੀ ਕੰਡੀਸ਼ਨ ਸਮਝਦੀ ਹੈ ਨਾ ਜੀ, ਉਹ ਕੁੜੀ ਕਦੇ ਵੀ ਬੋਝ ਨਹੀਂ ਹੋ ਸਕਦੀ ਜੀ, ਕਿਉਂਕਿ ਮੈਨੂੰ ਵੀ ਪਤਾ ਜੀ ਉਦੋਂ ਅਸੀਂ ਇੰਨਾ ਰੋਏ ਸੀ, ਸਾਡੇ ਸਿਲਵਰ ਆਉਣ ਦੇ ਬਾਵਜੂਦ ਵੀ ਅਸੀਂ ਖੁਸ਼ ਨਹੀਂ ਸੀਗੇ ਜੀ ਉਸ ਟਾਈਮ। ਬਾਬਾ ਜੀ ਨੇ ਦਰਸ਼ਨ ਜੀ, ਦਰਸ਼ਨ ਬਾਬਾ ਜੀ ਨੇ ਜੀ, ਮੈਂ ਉਹਨਾਂ ਕੋਲ ਮਿਲ ਕੇ ਆਉਂਦੀ ਹੁੰਦੀ ਹਾਂ, ਉਹਨਾਂ ਤੋਂ ਆਸ਼ੀਰਵਾਦ ਲੈ ਕੇ ਆਉਂਦੀ ਹੁੰਦੀ ਹਾਂ ਵੀ ਬਾਬਾ ਜੀ ਸਾਡਾ ਵਧੀਆ ਮੈਡਲ ਆਵੇ, ਅਸੀਂ ਖੇਡ ਜੀ।
ਜੀ। ਠੀਕ ਹੈ ਜੀ।
ਮੈਨੂੰ ਐਵੇਂ ਕੁਛ ਨਹੀਂ ਪਤਾ ਸੀਗਾ ਜੀ ਵੀ ਮੈਂ ਜਦੋਂ ਖੇਡ ਕੇ ਆਉਂਗੀ ਜੀ ਵੀ ਮੇਰੇ ਅੱਗੇ ਇੰਨਾ ਕੁਛ ਮੈਨੂੰ ਸਪੋਰਟ ਕਰਦੇ ਆ ਜਿਹੜੇ ਬੰਦੇ ਜੀ, ਮੇਰੇ ਪਿੰਡ ਵਾਲੇ, ਮੇਰੇ ਫੈਮਿਲੀ ਮੇਰੀ, ਮੇਰੇ ਚਾਚੇ ਹੋਰੀ। ਉਹ ਮਾਹੌਲ ਦੇਖ ਕੇ ਇੰਨਾ ਖੁਸ਼ ਸੀ ਜੀ, ਮੈਨੂੰ ਪਤਾ ਨਹੀਂ ਸੀਗਾ ਜੀ ਵੀ ਮੇਰੀ ਅੱਗੇ ਫੈਮਿਲੀ ਜਾਂ ਮੈਨੂੰ ਐਵੇਂ ਸਨਮਾਨ ਕਰਨਗੇ। ਮੈਨੂੰ ਉਸ ਟਾਈਮ ਕੁਛ ਨਹੀਂ ਇਸ ਟਾਈਮ ਤੇ ਮੇਰੇ ਕੋਲ ਗੱਲ ਹੀ ਨਹੀਂ ਹੈਗੀ ਜੀ ਇਹ ਦੱਸਣ ਵਾਸਤੇ ਜੀ ਵੀ ਮੇਰੀ ਫੈਮਿਲੀ।
ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਜੀ ਪਿੰਡ ਫੱਤਾ ਮਾਲੋਕਾ, ਜ਼ਿਲ੍ਹਾ ਮਾਨਸਾ। ਇੱਥੇ ਜਿਨ੍ਹਾਂ ਨੇ ਬੜੀਆਂ ਛੋਟੀ ਉਮਰ ਦੇ ਵਿੱਚ ਉੱਚੀਆਂ ਪਲਾਂਘਾਂ ਪੁੱਟੀਆਂ ਨੇ, ਗੋਲਡ ਮੈਡਲ, ਸਿਲਵਰ ਮੈਡਲ, ਬੜੇ ਮੈਡਲ ਜਿੱਤ ਚੁੱਕੇ ਨੇ। ਘਰ ਦਾ ਜਿਹੜੀ ਕੰਡੀਸ਼ਨ ਆ ਉਹ ਠੀਕ ਠਾਕ ਆ, ਪਰ ਫਿਰ ਵੀ ਹੌਸਲੇ ਜੇ ਕਹਿ ਦਈਏ ਆਪਾਂ ਬਹੁਤ ਉੱਚੇ ਨੇ ਉਹਨਾਂ ਨਾਲ।
ਨਾਮ ਜੀ ਸੋਨੀ ਕੌਰ ਹੈ ਜੀ, ਮੈਂ ਪਿੰਡ ਫੱਤਾ ਮਾਲੋਕਾ, ਜ਼ਿਲ੍ਹਾ ਮਾਨਸਾ ਜੀ ਮੇਰਾ। ਮੈਂ ਹੁਣੇ ਪਲੱਸ 2 ਦੇ ਪੇਪਰ ਦਿੱਤੇ ਹੈ ਜੀ। ਮੈਂ ਹਲੇ ਪਲੱਸ 2 ਪਾਸ ਕਰਨ ਤੋਂ ਬਾਅਦ ਅੱਗੇ ਪੜ੍ਹਾਈ ਕਰੂੰਗੀ ਜੀ।
ਠੀਕ ਹੈ ਜੀ।
ਮੈਂ ਚੌਥੀ ਪੰਜਵੀਂ ਕਲਾਸ ਵਿੱਚ ਖੇਡਣਾ ਸ਼ੁਰੂ ਕਰਤਾ ਸੀ ਜੀ। ਜਦੋਂ ਮੈਂ ਪਹਿਲੀ ਵਾਰ ਖੇਡੀ ਸੀ ਜੀ, ਉਦੋਂ ਮੈਂ ਛੋਟੇ ਸਕੂਲ 'ਚ ਹੁੰਦੀ ਸੀ ਜੀ, ਸਾਡੇ ਆਪਣੇ ਪਿੰਡ 'ਚ ਜੀ।
ਠੀਕ ਹੈ ਜੀ।
ਉਦੋਂ ਮੈਂ ਪਹਿਲੀ ਵਾਰ, ਉਦੋਂ ਮੈਨੂੰ ਮੈਡਮ ਲੈ ਜਾਂਦੇ ਹੁੰਦੇ ਸੀ ਜੀ। ਮੇਰਾ ਪਹਿਲੀ ਵਾਰ ਲੌਂਗ ਜੰਪ 'ਚ ਸਕੂਲੀ ਖੇਡਾਂ ਹੁੰਦੀਆਂ ਜੀ, ਉਹਨਾਂ 'ਚੋਂ ਆਇਆ ਸੀ।
ਹਾਂਜੀ ਹਾਂ।
ਉਦੋਂ ਮੈਨੂੰ ਕੁਛ ਨਹੀਂ ਪਤਾ ਹੁੰਦਾ ਸੀ ਜੀ ਕਿਵੇਂ ਜਾਣਾ ਹੁੰਦਾ ਕਿਵੇਂ ਨਾ ਜੀ। ਉਦੋਂ ਮੈਂ ਜੀ ਪਹਿਲੀ ਵਾਰ ਵਰਦੀ 'ਚ ਸਕੂਲ 'ਚ ਗਈ ਸੀ ਜੀ ਖੇਡਣਾ, ਤੇ ਵਰਦੀ 'ਚ ਹੀ ਮੈਂ ਟੂਰਨਾਮੈਂਟ ਉਹ ਖੇਡ ਕੇ ਆਈ ਸੀ।
ਠੀਕ ਹੈ।
ਮਤਲਬ ਜੀ ਮੈਨੂੰ ਉਸ ਟਾਈਮ ਕੁਛ ਨਹੀਂ ਪਤਾ ਹੁੰਦਾ ਸੀ ਜੀ। ਤੇ ਅੱਜ ਮੈਂ ਆਪਦੀ ਹੁਣ ਹੈਂਡਬਾਲ ਖੇਡਦੀ ਹਾਂ ਜੀ ਮੈਂ।
ਠੀਕ ਹੈ ਜੀ।
ਹੁਣ ਵਾਹਵਾ ਟਾਈਮ ਹੋ ਗਿਆ ਜੀ, ਹੁਣ ਜਾ ਕੇ ਮਿਹਨਤ ਪੱਲੇ ਪਈ ਹੈ ਜੀ ਹੈਂਡਬਾਲ।
ਠੀਕ ਹੈ ਜੀ। ਕਿਵੇਂ ਰਹੇ ਸੀ ਉਦੋਂ ਮੁਕਾਬਲੇ 'ਚ?
ਉਦੋਂ ਜੀ ਅਸੀਂ ਸਟਾਰਟਿੰਗ 'ਚ ਤਾਂ ਬਹੁਤ ਖੇਡਣ ਜਾਂਦੇ ਹੁੰਦੇ ਸੀ ਕੇਰਾਂ ਕੇਰਾਂ ਜੀ, ਉਦੋਂ ਤਾਂ ਹਾਰ ਕੇ ਆ ਜਾਂਦੇ ਹੁੰਦੇ ਸੀ ਜੀ।
ਅੱਛਾ ਜੀ।
ਘਰ ਦੇ ਵੀ ਕਹਿੰਦੇ ਹੁੰਦੇ ਸੀ ਵੀ ਕਿਉਂ ਜਾਂਦੇ ਹੋ ਜੀ ਖੇਡਣ, ਤੁਸੀਂ ਤਾਂ ਜਿੱਥੇ ਜਾਂਦੇ ਹੋ ਹਾਰ ਕੇ ਆ ਜਾਂਦੇ ਹੋ ਜੀ। ਫਿਰ ਸਾਨੂੰ ਐ ਹੁੰਦਾ ਸੀ ਜੀ ਵੀ ਆਪਦੀ ਅਸੀਂ ਪ੍ਰੈਕਟਿਸ ਕਰੀਏ, ਅਸੀਂ ਵੀ ਅੱਗੇ ਖੇਡਣਾ ਜੀ। ਜਿਹੜਾ ਬੰਦਾ ਆਪਦੀ ਫੀਲਿੰਗ ਸੋਚਦਾ ਜੀ ਆਪਾਂ ਕੀ ਬਣਨਾ ਜੀ ਅੱਗੇ।
ਹੂੰ
ਨਾਲੇ ਜੀ ਥੋੜ੍ਹਾ ਜਿਹਾ ਫੈਮਿਲੀ ਦਾ ਵੀ ਦੇਖਣਾ ਪੈਂਦਾ ਸੀ ਜੀ, ਉਹਦਾ ਕਹਿੰਦੇ ਹੁੰਦੇ ਸੀ ਵੀ ਤੁਸੀਂ ਨਾ ਜਾਓ ਜੀ ਖੇਡਣ। ਫਿਰ ਅਸੀਂ ਸੋਚਦੇ ਸੀ ਵੀ ਅਸੀਂ ਕੁਛ ਕਰਨਾ ਗਾ ਜੀ ਆਪਦੀ ਲਾਈਫ 'ਚ। ਅਤੇ ਫਿਰ ਹੌਲੀ ਹੌਲੀ ਜਦੋਂ ਖੇਡਣ ਲੱਗ ਗਏ ਜੀ, ਜਿੱਤਣ ਲੱਗ ਗਏ ਜੀ ਇੱਕ ਦੋ ਟੂਰਨਾਮੈਂਟ ਸਟਾਰਟਿੰਗ 'ਚ ਕੇਰਾਂ ਕੇਰਾਂ ਜੀ, ਫਿਰ ਘਰਦਿਆਂ ਨੂੰ ਵੀ ਹੋਣ ਲੱਗ ਗਿਆ ਵੀ ਚਲੋ ਜਵਾਕ ਜਾਂਦੇ ਆ ਜੀ, ਵਧੀਆ ਖੇਡਦੇ ਹੋਣਗੇ ਤਾਂ ਹੀ ਜਿੱਤ ਕੇ ਆਉਂਦੇ ਆ ਜੀ। ਵੀ ਤੁਸੀਂ ਨਾ ਜਾਇਆ ਕਰੋ ਖੇਡਣ ਜੀ, ਖੇਡਣ 'ਚ ਕੀ ਰੱਖਿਆ ਹੈਗਾ ਜੀ। ਕਹਿੰਦੇ ਜਿਹੜੇ ਇੰਨੇ ਇੰਨੇ ਦੂਰ ਤੱਕ ਖੇਡ ਗਏ ਉਹਨਾਂ ਦਾ ਤਾਂ ਕੁਛ ਬਣਿਆ ਨਹੀਂ ਜੀ ਅੱਜ ਤੱਕ, ਤੁਹਾਡਾ ਕੀ ਬਣ ਜੂਗਾ ਜੀ।
ਠੀਕ ਹੈ। ਸੋਨੀ ਕੌਰ ਜਦੋਂ ਪਹਿਲੀ ਵਾਰ ਮੈਡਲ, ਗੋਲਡ ਮੈਡਲ ਜਿੱਤ ਕੇ ਲਿਆਏ, ਕੀ ਮਾਹੌਲ ਸੀ ਘਰ ਦਾ ਉਦੋਂ?
ਘਰੇ ਜੀ ਬਹੁਤ ਮੈਨੂੰ ਖੁਸ਼ੀ ਸੀ ਜੀ, ਜਦੋਂ ਮੈਂ ਆਪਦੇ ਘਰਦਿਆਂ ਦੇ ਚਿਹਰੇ ਦੇਖੇ ਜੀ, ਮੈਨੂੰ ਇੰਨੀ ਖੁਸ਼ੀ ਹੋਈ ਨਾ ਜੀ ਉਸ ਟਾਈਮ, ਮੈਂ ਦੱਸ ਨਹੀਂ ਸਕਦੀ ਜੀ ਤੁਹਾਨੂੰ ਇਸ ਟਾਈਮ। ਅਤੇ ਮੇਰੇ ਕੋਲ ਗੱਲ ਹੀ ਨਹੀਂ ਹੈਗੀ ਜੀ ਇਹ ਦੱਸਣ ਵਾਸਤੇ ਜੀ ਵੀ ਮੇਰੀ ਫੈਮਿਲੀ ਉਸ ਟਾਈਮ ਕਿੰਨਾ ਖੁਸ਼ ਸੀਗੀ ਜੀ।
ਤੁਹਾਡੀ ਵੀਡੀਓ ਵੀ ਜਿਹੜੀ ਸੀਗੀ ਇੰਸਟਾਗ੍ਰਾਮ ਤੇ ਤੁਸੀਂ ਦੇਖੀ ਹੋਊ, ਬੜੀ ਮਿਲੀਅਨ ਦੇ ਵਿੱਚ ਗਈ ਸੀ ਉਹ ਟਾਈਮ ਦੇ ਉੱਤੇ, ਵੀ ਲੋਕਾਂ ਵੱਲੋਂ ਬਹੁਤ ਤੁਹਾਨੂੰ ਵਧਾਈਆਂ ਦਿੱਤੀਆਂ ਗਈਆਂ ਉਸ ਸਮੇਂ ਦੇ ਵਿੱਚ ਨਾ।
ਹਾਂਜੀ ਸਰ। ਹਾਂਜੀ ਸਰ।
ਤੇ ਆਪਣੇ ਆਪ ਨੂੰ ਕੀ ਫੀਲ ਹੋ ਰਿਹਾ ਸੀ ਉਹ ਟਾਈਮ ਦੇ ਉੱਤੇ?
ਉਸ ਟਾਈਮ ਜੀ ਮੈਨੂੰ ਤਾਂ ਐਂ ਫੀਲ ਹੋ ਰਿਹਾ ਸੀ ਜੀ ਵੀ ਅੱਜ ਤੱਕ ਮੈਨੂੰ ਜਦੋਂ ਮੈਂ ਖੇਡਣ ਲੱਗੀ ਸੀ ਚੌਥੀ ਪੰਜਵੀਂ 'ਚ ਜੀ, ਹੁਣ ਮੈਂ ਪਲੱਸ 2 'ਚ ਹੋ ਗਈ, ਹੁਣ ਮੇਰੀ ਪਲੱਸ 2 ਕਲੀਅਰ ਹੋ ਗਈ ਜੀ।
ਠੀਕ ਹੈ ਜੀ।
ਵੀ ਅੱਜ ਜਾ ਕੇ ਮਿਹਨਤ ਮੇਰੀ ਪੱਲੇ ਮਾੜੀ ਮੋਟੀ ਪਈ ਹੈ ਜੀ।
ਮਿਹਨਤ ਵੀ ਅੱਜ
ਹਲੇ ਜਿੱਥੋਂ ਤੱਕ ਜੋਬ ਨਹੀਂ ਨਾ ਮਿਲਦੀ ਜੀ, ਉੱਥੋਂ ਤੱਕ ਤਾਂ ਫਿਰ ਹਲੇ ਮਿਹਨਤ ਅਧੂਰੀ ਹੈ ਜੀ।
ਹੂੰ ਹੂੰ ਠੀਕ ਹੈ ਜੀ।
ਉਹ ਬਹੁਤ ਮੈਨੂੰ ਖੁਸ਼ੀ ਹੋਈ ਸੀ ਜੀ ਵੀ ਚਲੋ ਮੇਰਾ ਵੀ ਮੈਡਲ ਆਇਆ ਨੈਸ਼ਨਲ 'ਚੋਂ, ਮੇਰੀ ਮਿਹਨਤ ਜਿਹੜੀ ਉਹ ਪੱਲੇ ਪਈ ਹੈ ਜੀ ਮੇਰੇ।
ਠੀਕ ਹੈ ਜੀ। ਘਰੇ ਆਉਂਦੇ ਆ, ਸਭ ਤੋਂ ਪਹਿਲਾਂ ਤੁਸੀਂ ਜਿੱਤ ਕੇ ਆਉਂਦੇ ਹੋ ਜਾਂ ਖੇਡ ਕੇ ਆਉਂਦੇ ਆ, ਸਭ ਤੋਂ ਪਹਿਲਾਂ ਘਰੇ ਆ ਕੇ ਕਿਹਨੂੰ ਦੇਖਦੇ ਹੋ, ਕਿਹਨੂੰ ਮਿਲਣ ਦੀ ਇੱਛਾ ਹੁੰਦੀ ਆ?
ਹਾਂਜੀ, ਮੈਂ ਆਪਦੇ ਘਰੇ ਜਦੋਂ ਆਈ ਹਾਂ ਨੈਸ਼ਨਲ ਖੇਡ ਕੇ ਜੀ, ਉਦੋਂ ਮੈਂ ਆਪਦੀ ਦਾਦਾ ਦਾਦੀ ਜੀ ਕੋਲ ਗਈ ਸੀ ਜੀ।
ਠੀਕ ਹੈ ਜੀ।
ਵੀ ਉਹ ਫਿਰ ਮੈਂ ਆਪਦੇ ਮੰਮੀ ਪਾਪਾ ਕੋਲ ਆਈ ਜੀ, ਉਹ ਮੈਨੂੰ ਇੰਨਾ ਖੁਸ਼ ਹੋਏ ਜੀ ਉਸ ਟਾਈਮ, ਮੈਂ ਹੀ ਜਾਣ ਸਕਦੀ ਹਾਂ ਜੀ ਵੀ ਉਹਨਾਂ ਦੇ ਅੱਖਾਂ 'ਚ ਕਿੰਨੀ ਖੁਸ਼ੀ ਸੀ ਜੀ।
ਠੀਕ ਹੈ ਜੀ। ਤੁਸੀਂ ਪੜ੍ਹਾਈ ਦੇ ਨਾਲ ਨਾਲ ਆਪਣੇ ਘਰ ਦੇ ਹਾਲਾਤ ਦੱਸੇ ਨੇ ਵੀ ਮਜਬੂਰੀ ਦੇ ਵਿੱਚ ਕੰਮ ਧੰਦਾ ਵੀ ਕਰਨਾ ਪੈਂਦਾ ਹੈਗਾ।
ਹਾਂਜੀ ਸਰ, ਮਜਬੂਰੀ 'ਚ ਵੀ ਹੁਣ ਜੀ ਜਿਵੇਂ ਇਹਦਾ ਤੂੜੀ ਦਾ ਸੀਜ਼ਨ ਚੱਲੀ ਜਾਂਦਾ, ਉਹ ਵੀ ਕਰ ਕੁਰ ਲੈਂਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਹੁਣ ਜਦੋਂ ਫਰੀ ਹੁੰਦੇ ਆ ਜੀ, ਗੇਮਾਂ ਵੀ ਨਹੀਂ ਹੁੰਦੀਆਂ ਅਤੇ ਸਕੂਲ 'ਚੋਂ ਵੀ ਛੁੱਟੀਆਂ ਹੋ ਜਾਂਦੀਆਂ ਸੀ ਜੀ, ਉਦੋਂ ਅਸੀਂ ਕੰਮ ਨੂੰ ਵੀ ਲੱਗ ਜਾਂਦੇ ਹਾਂ ਜੀ ਘਰਦਿਆਂ ਨਾਲ।
ਠੀਕ ਹੈ ਜੀ। ਠੀਕ। ਗੇਮ ਨੂੰ ਕਿੰਨਾ ਸਮਾਂ ਦਿੰਦੇ ਹੋ ਤੁਸੀਂ ਸ਼ਾਮ ਦੇ ਟਾਈਮ ਤੇ, ਸਵੇਰ ਦੇ ਸਮੇਂ ਤੇ?
ਹਾਂਜੀ, ਸਵੇਰੇ ਅਸੀਂ ਜਾਂਦੇ ਹੁੰਦੇ ਹਾਂ 5:30 ਤੋਂ ਜੀ 7 ਵਜੇ ਤੱਕ ਜੀ, ਅਤੇ ਸ਼ਾਮ ਨੂੰ ਜੀ ਅਸੀਂ 4 ਵਜੇ ਵਗ ਜਾਂਦੇ ਹੁੰਦੇ ਹਾਂ ਜੀ।
ਠੀਕ।
ਅਤੇ
ਲਾਜ਼ਮੀ ਆ, ਕੰਮ ਵੀ ਲਾਜ਼ਮੀ ਆ ਤੇ ਗੇਮ ਵੀ ਲਾਜ਼ਮੀ ਆ।
ਹਾਂਜੀ ਸਰ, ਸਟਰਗਲ ਤਾਂ ਜੀ ਐਵੇਂ ਆ, ਸਵੇਰੇ ਅਸੀਂ ਸੁਦੇਹਾ ਉੱਠ ਕੇ ਜੀ ਪਹਿਲਾਂ ਘਰ ਦੇ ਕੰਮ ਕਰਦੇ ਹੁੰਦੇ ਹਾਂ, ਫਿਰ ਗਰਾਊਂਡ ਜਾਂਦੇ ਹੁੰਦੇ ਹਾਂ ਜੀ। ਫਿਰ ਗਰਾਊਂਡ 'ਚੋਂ ਆ ਕੇ ਜੀ ਜਦੋਂ ਸਕੂਲ ਲੱਗਦਾ ਜੀ ਉਦੋਂ ਸਕੂਲ ਜਾਣਾ ਹੁੰਦਾ ਸੀ ਜੀ। ਫਿਰ ਆਉਣ ਸਾਰ ਜੀ ਸੌਣ ਦਾ ਤਾਂ ਟਾਈਮ ਨਹੀਂ ਹੁੰਦਾ ਸੀ, ਕਿਉਂਕਿ ਮੰਮੀ ਡੈਡੀ ਤਾਂ ਮਜਬੂਰੀ 'ਚ ਹੀ ਉਹ ਮਜ਼ਦੂਰੀ ਕਰਦੇ ਆ ਜੀ ਹੁਣ, ਅਤੇ ਮੰਮੀ ਡੈਡੀ ਤਾਂ ਘਰੇ ਹੁੰਦੇ ਨਹੀਂ ਜੀ।
ਹੂੰ ਠੀਕ ਹੈ ਜੀ।
ਫਿਰ ਗਰਾਊਂਡ ਸਕੂਲੋਂ ਆ ਕੇ ਜੀ ਘਰ ਦੇ ਕੰਮ ਕਰਕੇ ਜੀ, ਫਿਰ ਉਸ ਤੋਂ ਬਾਅਦ ਫੇਰ ਗਰਾਊਂਡ ਜਾਂਦੇ ਹੁੰਦੇ ਜੀ, ਫਿਰ ਉੱਧਰੋਂ ਆ ਕੇ ਜੀ ਫਿਰ ਘਰੇ ਕੰਮ ਕਰਨਾ, ਰੋਟੀ ਰੂਟੀ ਪਕਾਉਣੀ ਜੀ, ਖਵਾਉਣੀ, ਨਾਲੇ ਘਰਦਿਆਂ ਤੋਂ ਗਾਲਾਂ ਸੁਣਨੀਆਂ ਜੀ ਵੀ ਹਾਂ ਤੁਸੀਂ ਗਰਾਊਂਡ ਨਾ ਜਾਇਆ ਕਰੋ, ਹੁਣ ਇੱਕ ਟਾਈਮ ਕਰ ਦਿਓ ਜੀ, ਹੁਣ ਉਹਦਾ ਸੀਜ਼ਨ ਦਾ ਟਾਈਮ ਆ ਜੀ, ਹੁਣ ਤੁਸੀਂ ਇੱਕ ਟਾਈਮ ਵਗ ਜਾਇਆ ਕਰੋ ਜੀ ਗਰਾਊਂਡ।
ਪਰ ਹੌਸਲਾ ਲੱਗਦਾ ਵੀ ਐਵੇਂ ਲੱਗਦਾ ਰਹਿੰਦਾ ਵੀ ਆਪਾਂ ਅੱਗੇ, ਮਤਲਬ ਅੱਗੇ ਦੀ ਜਿਹੜੀ ਆਪਦੀ ਗੇਮ ਆ ਕੰਟੀਨਿਊ ਰੱਖਣਾਗਾ?
ਹਾਂਜੀ ਸਰ, ਮੈਨੂੰ ਐਂ ਜੀ ਵੀ ਮੈਂ ਵਧੀਆ ਪਲੇਅਰ ਬਣ ਕੇ ਜੀ ਮੈਂ ਇੱਕ ਆਪਦੇ ਮੰਮੀ ਡੈਡੀ ਦਾ ਨਾਂ ਰੌਸ਼ਨ ਕਰਨਾ ਜੀ, ਅਤੇ ਮੈਂ ਕੁਛ ਆਪਦੀ ਲਾਈਫ 'ਚ ਐਵੇਂ ਦਾ ਅਲੱਗ ਕਰਨਾ ਕਿ ਜਿਹੜਾ ਦੂਜਿਆਂ 'ਚ ਨਾ ਹੋਵੇ ਜੀ, ਮੇਰੀ ਖੁਦ ਦੀ ਪਰਸਨੈਲਿਟੀ ਹੋਵੇ ਜੀ।
ਠੀਕ ਹੈ ਜੀ।
ਅਤੇ ਮੈਂ ਜ਼ਿਆਦਾਤਰ ਤਾਂ ਇਹੀ ਸੋਚ ਰੱਖਦੀ ਹਾਂ ਜੀ ਵੀ ਮੈਂ ਜੋਬ ਲੈਣੀ ਹੈ ਜੀ, ਮੇਰਾ ਮੇਨ ਮਕਸਦ ਜੋਬ ਆ ਜੀ, ਕਿਉਂਕਿ ਮੈਨੂੰ ਆਪਦੇ ਘਰ ਦੇ ਹਾਲਾਤਾਂ ਦਾ ਪਤਾ ਜੀ, ਤਾਂ ਕਰਕੇ ਮੈਨੂੰ ਜ਼ਿਆਦਾ ਐਂ ਵੀ ਨਹੀਂ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਖੇਡਣਾ ਜ਼ਰੂਰ ਹੈ ਜੀ, ਮੈਂ ਅੱਗੇ ਗੇਮ ਵੀ ਕੰਟੀਨਿਊ ਰੱਖਣਾ ਚਾਹੁੰਦੀ ਹਾਂ ਜੀ, ਵੀ ਜੇ ਮੈਨੂੰ ਪਹਿਲਾਂ ਜੋਬ ਮਿਲ ਜਾਂਦੀ ਹੈ ਤਾਂ ਮੈਂ ਜੋਬ ਨੂੰ ਨਾ ਨਹੀਂ ਕਰੂੰਗੀ ਜੀ।
ਠੀਕ ਹੈ ਜੀ। ਬਾਹਲੇ ਲੋਕਾਂ ਦੀ ਸੋਚ ਇਹ ਹੁੰਦੀ ਆ ਵੀ ਕੁੜੀਆਂ ਨੂੰ ਬੋਝ ਸਮਝਦੇ ਨੇ ਜ਼ਿਆਦਾਤਰ, ਉਹ ਲੋਕਾਂ ਲਈ ਕੀ ਸੁਨੇਹਾ ਹੈਗਾ?
ਹਾਂਜੀ ਸਰ। ਜੀ ਮੈਂ ਤਾਂ ਇਹੀ ਸੋਚਦੀ ਹਾਂ ਜੀ ਵੀ ਕੁੜੀਆਂ ਕਿਸੇ ਲਈ ਬੋਝ ਨਹੀਂ ਹੁੰਦੀਆਂ। ਜਿਹੜੀ ਕੁੜੀ ਆਪਦੇ ਘਰਦਿਆਂ ਦੀ ਕੰਡੀਸ਼ਨ ਸਮਝਦੀ ਹੈ ਨਾ ਜੀ, ਉਹ ਕੁੜੀ ਕਦੇ ਵੀ ਬੋਝ ਨਹੀਂ ਹੋ ਸਕਦੀ ਜੀ। ਕਿਉਂਕਿ ਮੈਨੂੰ ਵੀ ਪਤਾ ਜੀ, ਮੈਂ ਵੀ ਜਾਂਦੀ ਹੁੰਦੀ ਸੀ ਜੀ ਖੇਡਣ, ਹੁਣ ਮੇਰੇ ਘਰ ਦੇ ਵੀ ਕਈ ਵਾਰ ਰੋਕ ਦਿੰਦੇ ਸੀ, ਹੁਣ ਉਹਨਾਂ ਨੂੰ ਮੇਰਾ ਪਤਾ ਲੱਗ ਗਿਆ ਜੀ। ਮੈਂ ਤਾਂ ਚਾਹੁੰਦੀ ਹਾਂ ਜੀ ਵੱਧ ਤੋਂ ਵੱਧ ਕੁੜੀਆਂ ਨੂੰ ਖੇਡਣ ਭੇਜਿਆ ਜਾਵੇ ਜੀ, ਵੀ ਕੁੜੀਆਂ ਵੀ ਨਾਂ ਰੌਸ਼ਨ ਕਰਦੀਆਂ ਨੇ ਜੀ, ਇਕੱਲੇ ਮੁੰਡੇ ਨਹੀਂ ਹੁੰਦੇ। ਆਪਾਂ ਅੱਜ ਦੇ ਟਾਈਮ 'ਚ ਮੁੰਡਿਆਂ ਨੂੰ ਜ਼ਿਆਦਾ ਸਹੂਲਤ, ਕੁੜੀਆਂ ਨੂੰ ਨਹੀਂ ਹੈਗੀ।
ਹੂੰ ਹੂੰ ਹਾਂ, ਲੈਵਲ ਬਰਾਬਰ ਹੋ ਚੁੱਕਿਆ ਹੈਗਾ। ਹਾਂਜੀ।
ਹਾਂਜੀ ਸਰ, ਵੀ ਹੁਣ ਮੈਂ ਚਾਹੁੰਦੀ ਹਾਂ ਜੀ ਵੀ ਕੁੜੀਆਂ ਨੂੰ ਵੱਧ ਸਪੋਰਟ ਕਰਿਆ ਕਰਨ, ਚਾਹੇ ਉਹ ਪੜ੍ਹਾਈ 'ਚ ਚਾਹੇ ਗੇਮ 'ਚ ਜੀ, ਵੀ ਵਧੀਆ ਉਹਨਾਂ ਨੂੰ ਸਪੋਰਟ ਕਰਿਆ ਕਰਨ, ਉਹਨਾਂ ਨੂੰ ਅੱਗੇ ਖੇਡਣ, ਜਿਹੜੇ ਖੇਡਣਾ ਚਾਹੁੰਦੇ ਉਹਨਾਂ ਨੂੰ ਖੇਡਣ ਭੇਜਣ। ਵੱਧ ਤੋਂ ਵੱਧ ਮੈਂ ਚਾਹੁੰਦੀ ਹਾਂ ਵੀ ਪਲੇਅਰ ਬਣਨ ਜੀ ਕੁੜੀਆਂ, ਵਧੀਆ ਆਪਦੇ ਮੰਮੀ ਪਾਪਾ ਦਾ ਨਾਂ ਰੌਸ਼ਨ ਕਰਨ ਜੀ।
ਪਿੰਡ ਵੱਲੋਂ ਕਿੰਨਾ ਕੁ ਸਾਥ ਮਿਲਦਾ ਜੀ ਜਦੋਂ ਹੁਣ ਤੁਸੀਂ ਗੇਮ ਜਿੱਤ ਕੇ ਲਿਆਉਂਦੇ ਆ, ਸਟੇਟ ਜਿੱਤ ਕੇ ਆਉਂਦੇ ਹੋ, ਪੰਜਾਬ ਜਿੱਤ ਕੇ ਆਉਂਦੇ, ਮਤਲਬ ਜ਼ਿਲ੍ਹਾ ਜਿੱਤ ਕੇ ਆਉਂਦੇ ਹੋ, ਕਿਆ ਯਾਰ ਸਪਾਂਸਰ ਹੈ ਪਿੰਡ ਦਾ ਜਾਂ ਆਪਣੇ ਆਲੇ ਦੁਆਲੇ ਦੀ ਗੱਲ ਕਰੀਏ ਆਪਾਂ?
ਹਾਂਜੀ। ਪਿੰਡ ਵਾਲੇ ਜੀ ਵਧੀਆ ਸਾਥ ਦਿੰਦੇ ਆ ਜੀ ਮੇਰਾ।
ਹੂੰ।
ਮੇਰੇ ਘਰ 'ਚ ਇੰਨੀ ਕੁ ਮਜਬੂਰੀ ਹੈ ਜੀ ਵੀ ਮੈਂ ਜਦੋਂ ਖੇਡਣ ਜਾਣਾ ਹੁੰਦਾ ਜੀ, ਕਈ ਵਾਰ ਖੇਡ ਖੇਡ ਕੇ ਸਾਡੇ ਬੂਟ ਬਾਟ ਵੀ ਟੁੱਟ ਜਾਂਦੇ ਆ ਜੀ, ਉਹ ਵੀ ਦਵਾਉਂਦੇ ਰਹੇ ਆ ਜੀ।
ਅੱਛਾ ਜੀ।
ਘਰੋਂ ਤਾਂ ਅਸੀਂ ਇੱਕ ਅੱਧੀ ਵਾਰੀ ਲਏ ਆ ਜੀ, ਘਰ ਦੇ ਹੁਣ ਦਵਾ ਦਿੰਦੇ ਆ ਜੀ।
ਠੀਕ ਹੈ ਜੀ।
ਹੁਣ ਜਦੋਂ ਦੇ ਖੇਡਣ ਲੱਗਿਆ ਇੱਕ ਅੱਧੀ ਵਾਰੀ ਘਰ ਦੇ ਦਵਾ ਦਿੰਦੇ ਆ, ਨਹੀਂ ਤਾਂ ਜ਼ਿਆਦਾ ਪਿੰਡ ਵਾਲੇ ਦਵਾ ਦਿੰਦੇ ਆ, ਡਾਈਟ ਡੂਟ ਵੀ ਦੇ ਦਿੰਦੇ ਆ ਜੀ।
ਠੀਕ ਹੈ ਜੀ।
ਵੀ ਐਂ ਜੀ ਪਿੰਡ ਵਾਲੇ ਵਧੀਆ ਨੇ ਜੀ, ਵੀ ਮੇਰੇ ਘਰ ਦੀ ਕੰਡੀਸ਼ਨ ਸਮਝਦੇ ਆ ਜੀ।
ਕਦੇ ਬਾਹਰ ਜਾਂਦਿਆਂ ਡਰ ਲੱਗਿਆ ਵੀ ਅਸੀਂ ਅੱਜ ਕੁੜੀਆਂ ਜਾ ਰਹੇ ਹਾਂ, ਇਸ ਤਰ੍ਹਾਂ ਮਹਿਸੂਸ ਹੋਇਆ ਕਦੇ ਜਦੋਂ ਆਪਾਂ ਇੱਕ ਘਰੋਂ ਪੈਰ ਚੱਕਦੇ ਹਾਂ, ਪਿੰਡ ਦੂਸਰੇ ਪਿੰਡ ਜਾਂਦੇ ਹਾਂ, ਫਿਰ ਅੱਗੇ ਸ਼ਹਿਰ 'ਚ ਜਾਂਦੇ ਹਾਂ, ਫਿਰ ਅੱਗੇ ਹੋਰ ਅੱਗੇ ਜਾਂਦੇ ਹਾਂ?
ਹਾਂਜੀ ਸਰ। ਹਾਂਜੀ ਸਰ, ਇਹ ਤਾਂ ਹੈ ਜੀ। ਜਦੋਂ ਹੁਣ ਜਾਂਦੇ ਹੁੰਦੇ ਹਾਂ ਜੀ ਘਰ ਵੀ ਲੋਕ ਵੀ ਗੱਲਾਂ ਕਰਦੇ ਨੇ ਜੀ ਵੀ ਇਹਨਾਂ ਦੀਆਂ ਕੁੜੀਆਂ ਖੇਡਣ ਜਾਂਦੀਆਂ ਨੇ ਜੀ, ਪਰ ਅਸੀਂ ਇੱਕ ਜਿਹੜੇ ਮੇਰੇ ਮੰਮੀ ਪਾਪਾ, ਮੇਰੀ ਫੈਮਿਲੀ ਹੈ ਨਾ ਜੀ, ਉਹਨਾਂ ਨੇ ਕਦੇ ਐ ਨਹੀਂ ਸੋਚਿਆ ਵੀ ਸਾਡੀਆਂ ਕੁੜੀਆਂ ਨੇ ਜੀ ਜਾਂ ਬਾਹਰ ਜਾ ਰਹੀਆਂ ਜੀ।
ਹੂੰ ਹੂੰ
ਮੈਨੂੰ ਆਪਦੇ ਮੰਮੀ ਡੈਡੀ ਤੇ ਬਹੁਤ ਪ੍ਰਾਊਡ ਫੀਲ ਹੈ ਜੀ ਵੀ ਉਹ ਮੈਨੂੰ ਗਰਾਊਂਡ ਭੇਜਦੇ ਆ ਜੀ। ਉਹਨਾਂ ਨੇ ਕਦੇ ਨਹੀਂ ਮੈਨੂੰ ਰੋਕਿਆ ਜੀ। ਸਾਰੇ ਰੋਕ ਸਕਦੇ ਸੀ ਜੀ, ਸਾਰੇ ਰੋਕਦੇ ਆ ਜੀ ਦੂਜੇ।
ਠੀਕ ਹੈ ਜੀ।
ਬਾਕੀ ਹੁੰਦੇ ਆ।
ਹਾਂ, ਦੂਜਿਆਂ ਦੀ ਨੁਕਤਾਚੀਨੀ ਕੰਨੀ ਆਪਾਂ ਧਿਆਨ ਨਹੀਂ ਦਿੱਤਾ ਹੈਗਾ। ਠੀਕ ਹੈ ਜੀ।
ਹਾਂਜੀ, ਵੀ ਮੇਰੇ ਮੰਮੀ ਪਾਪਾ ਐਵੇਂ ਦੇ ਨੇ ਜੀ ਵੀ ਉਹਨਾਂ ਨੇ ਮੈਨੂੰ ਕਦੇ ਗਰਾਊਂਡ 'ਚੋਂ ਨਹੀਂ ਰੋਕਿਆ ਜੀ। ਚਲੋ ਲੜਦੇ ਤਾਂ ਹੁੰਦੇ ਆ ਜੀ ਕੰਮ ਪਿੱਛੇ ਵੀ ਤੁਸੀਂ ਨਾ ਜਾਇਆ ਕਰੋ ਜੀ, ਵੀ ਜਦੋਂ ਸੀਜ਼ਨ ਦਾ ਟਾਈਮ ਹੁੰਦਾ ਜੀ, ਫਿਰ ਵੀ ਜੀ ਮੈਨੂੰ ਵਧੀਆ ਲੱਗਦਾ ਜੀ ਜਦੋਂ ਅਸੀਂ ਜਾਂਦੇ ਹੁੰਦੇ ਹਾਂ ਜੀ।
ਮਾਂ ਪਿਓ ਦਾ ਹੱਕ ਹੈ ਜੀ।
ਹੁਣ ਅਸੀਂ ਐ ਨਹੀਂ ਸੋਚਦੇ ਵੀ ਅਸੀਂ ਕੁੜੀਆਂ ਜੀ, ਹੁਣ ਅਸੀਂ ਐ ਸੋਚਦੇ ਹਾਂ ਜੀ ਵੀ ਅਸੀਂ ਮੁੰਡੇ ਆ ਜੀ, ਅਸੀਂ ਮੁੰਡੇ ਜਾ ਰਹੇ ਹਾਂ ਆਪਦੇ ਮੰਮੀ ਡੈਡੀ ਦੇ ਬਾਹਰ ਜੀ ਖੇਡਣ।
ਠੀਕ ਹੈ ਜੀ।
ਹੁਣ ਨਹੀਂ ਡਰ ਲੱਗਦਾ ਹੁੰਦਾ ਜੀ। ਪਹਿਲਾਂ ਸਾਨੂੰ ਵੀ ਡਰ ਲੱਗਦਾ ਹੁੰਦਾ ਸੀ ਵੀ ਕੋਈ ਕੁਛ ਕਹਿ ਨਾ ਦੇਵੇ ਜੀ। ਹੁਣ ਐ ਹੁੰਦਾ ਜੀ ਕੋਈ ਕਹਿ ਕੇ ਦਿਖਾ ਤਾਂ ਦੇਵੇ ਜੀ ਸਾਨੂੰ। ਹਾਂਜੀ।
ਠੀਕ ਹੈ ਜੀ। ਹੁਣ ਤੱਕ ਕਿੰਨੇ ਕੁ ਮੈਡਲ ਜਿੱਤ ਚੁੱਕੇ ਹੋ ਜੀ?
ਹੁਣ ਤੱਕ ਜੀ ਮੇਰੇ ਸਟੇਟ 'ਚੋਂ ਵੀ ਕਈ ਸਾਰੇ ਮੈਡਲ ਆ। ਇੱਕ ਤਾਂ ਇਹ ਗੋਲਡ ਆ ਜੀ ਸਾਡਾ, ਜੂਨੀਅਰ ਸਟੇਟ ਹੋਈ ਸੀ ਜੀ ਨਵਾਂ ਸ਼ਹਿਰ, ਉੱਥੋਂ ਗੋਲਡ ਆਇਆ ਸੀ ਸਾਡਾ। ਖੇਡਾਂ ਵਤਨ 'ਚੋਂ ਪਿਛਲੇ ਸਾਲ ਆਇਆ ਸੀ ਜੀ, ਇਹ ਖੇਡਾਂ ਵਤਨ 'ਚੋਂ ਸਾਡਾ ਗੋਲਡ ਆਇਆ ਸੀ। ਐਤਕੀ ਸਾਡਾ ਖੇਡਾਂ ਵਤਨ 'ਚੋਂ ਜੀ ਸਿਲਵਰ ਆਇਆ ਜੀ ਰੋਪੜ 'ਚੋਂ ਜੀ।
ਅੱਛਾ ਜੀ।
ਤੇ ਪਿਛਲੇ ਸਾਲ ਮੇਰਾ ਖੇਡਾਂ 'ਚ ਜੀ, ਅਸੀਂ 16 ਪਲੇਅਰ ਹੁੰਦੇ ਆ ਜੀ ਟੋਟਲ, 7 ਪਲੇਅਰ ਖੇਡਦੇ ਹੁੰਦੇ ਆ ਜੀ।
ਠੀਕ ਹੈ ਜੀ।
ਤੇ ਵੀ ਜੀ ਅਸੀਂ ਇਹ ਸਾਰੇ ਆਪਦੇ ਹੀ ਖੇਡਦੇ ਆ, ਸਾਰੇ ਗਰੀਬ ਘਰੋਂ ਹੈ ਜੀ ਜਿਹੜੇ ਮੇਰੇ ਨਾਲ ਖੇਡਦੇ ਨੇ ਜੀ।
ਠੀਕ ਹੈ ਜੀ। ਪਿੰਡ ਫੱਤਾ ਮਾਲੋਕੇ ਦੇ ਖਿਡਾਰੀ ਨੇ?
ਹਾਂਜੀ ਸਰ, ਪਿੰਡ ਫੱਤਾ ਮਾਲੋਕਾ ਦੇ ਹੀ ਸਾਰੇ।
ਠੀਕ ਹੈ ਜੀ। ਜਿਵੇਂ ਹੁਣ ਪਿੰਡਾਂ ਦੇ ਵਿੱਚ ਖਿਡਾਰੀ ਖੇਡਦੇ ਹੁੰਦੇ ਆ ਜੀ, ਹੁਣ ਕਲੱਬ ਵੀ ਬਣੇ ਹੁੰਦੇ ਨੇ, ਆਪਣੀਆਂ ਸੰਸਥਾਵਾਂ ਵੀ ਬਹੁਤ ਹੁੰਦੀਆਂ ਨੇ, ਉਹਨਾਂ ਬਾਰੇ ਕੀ ਸੁਨੇਹਾ ਦੇਣਾ ਚਾਹੋਗੇ? ਕਈ ਖਿਡਾਰੀ ਹੁੰਦੇ ਨੇ ਵੀ ਗਰੀਬ ਘਰਾਂ ਦੇ ਹੁੰਦੇ ਨੇ, ਖੇਡਣ ਯੋਗ ਹੁੰਦੇ ਨੇ, ਪਰ ਮਜਬੂਰੀਆਂ ਕਰਕੇ ਖੇਡ ਨਹੀਂ ਸਕਦੇ ਹੁੰਦੇ।
ਹਾਂਜੀ। ਹਾਂਜੀ, ਮੈਂ ਇਹ ਕਹਿੰਦੀ ਹਾਂ ਜੀ ਵੀ ਜਿੰਨੇ ਵੀ ਮੁੰਡੇ ਕੁੜੀਆਂ ਖੇਡਦੇ ਆ ਜੀ, ਜਿੱਥੇ ਵੀ ਹੁੰਦੇ, ਪਿੰਡਾਂ 'ਚ ਵੀ ਹੁੰਦੇ ਆ ਜੀ, ਜਿਵੇਂ ਸਾਡੇ ਪਿੰਡ 'ਚ ਵੀ ਹੈਗਾ ਜੀ, ਵੀ ਕਲੱਬ ਵਾਲਿਆਂ ਨੂੰ ਜੀ, ਸੁਸਾਇਟੀ ਵਾਲਿਆਂ ਨੂੰ ਵੱਧ ਤੋਂ ਵੱਧ ਗਰੀਬ ਘਰਾਂ ਦੇ ਜਵਾਕਾਂ ਨੂੰ ਜੀ ਸਪੋਰਟ ਕਰਨ ਜੀ, ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀਆਂ ਉਹਨਾਂ ਦੀ ਮਜਬੂਰੀਆਂ ਉਹਨਾਂ ਨੂੰ ਸਮਝਣ ਜੀ। ਵੀ ਮੈਂ ਇਹ ਚਾਹੁੰਦੀ ਹਾਂ ਜੀ ਵੀ ਸਾਰਿਆਂ ਨੂੰ ਵੱਧ ਤੋਂ ਵੱਧ।
ਹਾਂਜੀ ਹਾਂਜੀ। ਇੱਕ ਇਹ ਦੱਸੋ ਜੀ ਸਾਨੂੰ, ਜਦੋਂ ਗੋਲਡ ਮੈਡਲ ਜਿੱਤਦੇ ਹੋ ਉਦੋਂ ਖੁਸ਼ੀ ਹੋਰ ਹੁੰਦੀ ਆ, ਇੱਕ ਦੋ ਪੁਆਇੰਟ ਆਪਾਂ ਸਿਲਵਰ ਤੇ ਆਏ ਨੇ ਜਦੋਂ ਹਾਰ ਕੇ, ਉਹ ਕੀ ਮਹਿਸੂਸ ਹੋ ਰਿਹਾ ਹੁੰਦਾ, ਉਹ ਟਾਈਮ ਤੇ ਕੀ ਫੀਲਿੰਗ ਹੁੰਦੀ ਆ?
ਹਾਂਜੀ ਸਰ। ਉਦੋਂ ਜੀ ਬਹੁਤ ਬੁਰਾ ਮਹਿਸੂਸ ਹੁੰਦਾ ਜੀ। ਉਦੋਂ ਐਂ ਹੁੰਦਾ ਜੀ ਸਾਨੂੰ ਵੀ ਜਦੋਂ ਅਸੀਂ ਪਹਿਲੀ ਵਾਰ ਸਿਲਵਰ ਅਸੀਂ ਜਿੱਤਿਆ ਸੀ ਜੀ, ਕਿਉਂਕਿ ਸਾਡੇ ਜ਼ਿਆਦਾਤਰ ਗੋਲਡ ਹੀ ਹੈ ਜੀ।
ਠੀਕ ਹੈ ਜੀ।
ਜਦੋਂ ਸਾਡਾ ਸਿਲਵਰ ਆਇਆ ਜੀ, ਅਸੀਂ ਇੱਕ ਗੋਲ ਤੇ ਰੋਪੜ ਤੋਂ ਹਾਰ ਗਏ ਸੀ ਜੀ ਅੰਮ੍ਰਿਤਸਰ ਦੀ ਟੀਮ ਤੋਂ ਜੀ।
ਅੱਛਾ ਜੀ।
ਉਦੋਂ ਅਸੀਂ ਇੰਨਾ ਰੋਏ ਸੀ, ਸਾਡੇ ਸਿਲਵਰ ਆਉਣ ਦੇ ਬਾਵਜੂਦ ਵੀ ਅਸੀਂ ਖੁਸ਼ ਨਹੀਂ ਸੀਗੇ ਜੀ ਉਸ ਟਾਈਮ। ਸਾਨੂੰ ਐ ਸੀਗਾ ਜੀ ਵੀ ਇਹ ਸਾਡਾ ਗੋਲਡ ਹੀ ਸੀਗਾ ਜੀ, ਅਸੀਂ ਗੋਲਡ ਹੀ ਲੈਣਾ ਚਾਹੁੰਦੇ ਸੀ ਜੀ। ਅਸੀਂ ਉਸ ਟਾਈਮ ਜੀ ਇੰਨਾ ਦੁਖੀ ਹੋਏ, ਸਾਰੇ ਰੋਣ ਲੱਗ ਗਏ ਜੀ। ਅਸੀਂ ਸੈਲੀਬ੍ਰੇਸ਼ਨ ਨਹੀਂ ਕੀਤਾ ਜੀ ਉਸ ਟਾਈਮ। ਤੇ ਸਾਡੇ ਜਿਹੜੇ ਕੋਚ ਸੀ ਜੀ, ਸਾਨੂੰ ਉਹਨਾਂ ਨੇ ਕਿਹਾ, ਕਹਿੰਦੇ ਕੁਛ ਨਹੀਂ ਹੁੰਦਾ, ਜਿੱਤ ਹਾਰ ਤਾਂ ਹੁੰਦੀ ਰਹਿੰਦੀ ਹੈ ਜੀ।
ਅੱਛਾ ਜੀ। ਹੂੰ ਹੂੰ
ਕਹਿੰਦੇ ਸਿਲਵਰ ਤਾਂ ਆਇਆ ਤੁਹਾਡਾ, ਉਹ ਵੀ ਤਾਂ ਟੀਮਾਂ ਹੀ ਨੇ ਜਿਹੜੀਆਂ ਹਾਰ ਕੇ ਪਹਿਲਾਂ ਹੀ ਵਗ ਗਈਆਂ, ਤੁਹਾਡਾ ਸਿਲਵਰ ਆ ਗਿਆ, ਬਹੁਤ ਹੈ ਜੀ।
ਹੂੰ ਠੀਕ ਹੈ ਜੀ। ਇੱਕ ਜਦੋਂ ਪਿੰਡੋਂ ਚੱਲਦੇ ਹੋ ਤੁਸੀਂ, ਆਪਾਂ ਕਿਸੇ ਗੇਮ ਖੇਡਣ ਜਾਂਦੇ ਆ, ਅੱਜ ਮੈਚ ਆ ਜਿਵੇਂ ਆਪਣਾ, ਘਰੋਂ ਆਸ਼ੀਰਵਾਦ ਮਾਂ ਪਿਓ ਤੋਂ ਲੈ ਕੇ ਉਦੋਂ ਬਾਅਦ ਅੱਗੇ ਚੱਲਦੇ ਹੋ ਆਪਣੇ?
ਹਾਂਜੀ, ਮੈਂ ਆਪਣੇ ਪਿੰਡ ਸਾਡੇ ਹੀ ਗੁਰੂ ਘਰ ਹੈਗਾ ਜੀ, ਮੈਂ ਉੱਥੇ ਜਾਂਦੀ ਹੁੰਦੀ ਹਾਂ ਜੀ, ਮੱਥਾ ਟੇਕ ਕੇ ਆਉਂਦੀ ਹੁੰਦੀ ਹਾਂ ਜੀ।
ਹਾਂਜੀ।
ਅਤੇ ਸਾਡੇ ਬਾਬਾ ਜੀ ਨੇ ਦਰਸ਼ਨ ਜੀ, ਦਰਸ਼ਨ ਬਾਬਾ ਜੀ ਨੇ ਜੀ, ਮੈਂ ਉਹਨਾਂ ਕੋਲ ਮਿਲ ਕੇ ਆਉਂਦੀ ਹੁੰਦੀ ਹਾਂ, ਉਹਨਾਂ ਤੋਂ ਆਸ਼ੀਰਵਾਦ ਲੈ ਕੇ ਆਉਂਦੀ ਹੁੰਦੀ ਹਾਂ ਵੀ ਬਾਬਾ ਜੀ ਸਾਡਾ ਵਧੀਆ ਮੈਡਲ ਆਵੇ, ਅਸੀਂ ਖੇਡਣ ਜਾ ਰਹੇ ਹਾਂ ਅੱਜ।
ਹੂੰ।
ਫਿਰ ਬਾਬਾ ਜੀ ਮੈਨੂੰ ਆਸ਼ੀਰਵਾਦ ਦੇ ਦਿੰਦੇ ਆ ਜੀ।
ਠੀਕ ਹੈ ਜੀ। ਪਹਿਲੀ ਵਾਰ ਤੁਸੀਂ ਜਿੱਤ ਕੇ ਆਏ ਹੋ, ਆਪਣੇ ਪਿੰਡ ਪਰਤ ਰਹੇ ਹੋ, Welcome ਹੁੰਦਾ ਆਪਣਾ ਜਦੋਂ ਇੱਕ ਖਿਡਾਰੀ ਦਾ ਆਪਣੇ ਪਿੰਡ ਦੇ ਵਿੱਚ, ਉਹ ਕਿਸ ਤਰ੍ਹਾਂ ਦਾ ਮਾਹੌਲ ਸੀ ਪਹਿਲੀ ਵਾਰ?
ਹਾਂਜੀ। ਉਸ ਟਾਈਮ ਬਹੁਤ ਵਧੀਆ ਮਾਹੌਲ ਸੀ ਜੀ, ਮੈਨੂੰ ਬਹੁਤ ਖੁਸ਼ੀ ਹੋਈ ਸੀ ਜੀ, ਕਿਉਂਕਿ ਮੈਂ ਐਵੇਂ ਦਾ ਸੋਚਿਆ ਹੀ ਨਹੀਂ ਸੀਗਾ ਜੀ ਵੀ ਮੇਰੇ ਨਾਲ ਵੀ ਐਵੇਂ ਦੀ ਕੋਈ ਕਦੇ ਗੱਲ ਹੋਊਗੀ ਜੀ।
ਹੂੰ। ਠੀਕ ਹੈ ਜੀ।
ਮੈਨੂੰ ਐਵੇਂ ਕੁਛ ਨਹੀਂ ਪਤਾ ਸੀਗਾ ਜੀ ਵੀ ਮੈਂ ਜਦੋਂ ਖੇਡ ਕੇ ਆਊਂਗੀ ਜੀ ਵੀ ਮੇਰੇ ਅੱਗੇ ਇੰਨਾ ਕੁਛ ਮੈਨੂੰ ਸਪੋਰਟ ਕਰਦੇ ਆ ਜਿਹੜੇ ਬੰਦੇ ਜੀ, ਮੇਰੇ ਪਿੰਡ ਵਾਲੇ, ਮੇਰੇ ਫੈਮਿਲੀ ਮੇਰੀ, ਮੇਰੇ ਚਾਚੇ ਹੋਰੀ ਜੀ, ਉਹ ਮੈਨੂੰ ਵਧੀਆ ਸਪੋਰਟ ਕਰਦੇ ਆ ਜੀ।
ਹੂੰ।
ਅਤੇ ਮੇਰੇ ਦਾਦਾ ਦਾਦੀ, ਮੇਰੇ ਮੰਮੀ ਪਾਪਾ ਜੀ, ਦੂਜੀ ਸਾਰੇ ਸਾਡੇ ਪਿੰਡ ਦੇ ਸਹਿਯੋਗੀ, ਸਾਡੇ ਕੋਚ ਜੀ, ਉਹ ਸਾਰੇ ਆਏ ਸੀ ਜੀ ਮੇਰੇ ਕੋਲ ਉਸ ਟਾਈਮ ਜੀ। ਅਤੇ ਜਿਹੜੇ ਹੈਗੇ ਪਿੰਡ ਦੇ ਸਰਪੰਚ ਜੀ, ਪੰਚਾਇਤ ਮੈਂਬਰ ਜੀ, ਉਹ ਵੀ ਸਾਰੇ ਆਏ ਸੀ ਜੀ।
ਹਾਂਜੀ।
ਮੈਨੂੰ ਬਹੁਤ ਖੁਸ਼ੀ ਸੀਗੀ ਜੀ ਵੀ ਉਹ ਆਏ ਜੀ। ਮੈਂ ਉਸ ਟਾਈਮ ਉਹ ਮਾਹੌਲ ਦੇਖ ਕੇ ਇੰਨਾ ਖੁਸ਼ ਸੀ ਜੀ, ਮੈਨੂੰ ਪਤਾ ਨਹੀਂ ਸੀਗਾ ਜੀ ਵੀ ਮੇਰੀ ਅੱਗੇ ਫੈਮਿਲੀ ਜਾਂ ਮੈਨੂੰ ਐਵੇਂ ਸਨਮਾਨ ਕਰਨਗੇ, ਮੈਨੂੰ ਉਸ ਟਾਈਮ ਕੁਛ ਨਹੀਂ ਪਤਾ।